ਸੰਧਵਾਂ ਉਹ ਵੀ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਜਿਹੜੇ ਵਿਧਾਇਕ ਨੇ ਉਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ
ਥੋੜਾ ਜਿਹਾ ਅੱਗੇ।
ਪ੍ਰੋਗਰਾਮ ਲਿਖਿਆ ਗਿਆ ਹੈ। ਪਿਛਲੇ ਦਿਨੀਂ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਹੋਣੀ ਹੈ ਥੋੜ੍ਹੇ ਸਮੇਂ ਬਾਅਦ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ।
अरे
बाबा जी, कैमरा नीचे करो यार।
बाबा जी, थोड़ा पीछे करिए ना।
ओ यार गुरु, ओ पाजी, ओ यार कैमरा नीचे कर यार तू।
ਅੱਗੇ ਨਹੀਂ ਜਾਂਦਾ ਯਾਰ।
ਵੀਰੇ, ਪਿੱਛੇ ਆਓ, ਪਿੱਛੇ ਆਓ, ਪਿੱਛੇ ਆਓ, ਪਿੱਛੇ ਆਓ।
ਕਿਵੇਂ ਹੋ ਗਿਆ? ਕੀ ਹੋ ਗਿਆ?
ਅੱਜ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋ ਕੇ ਜਿਹੜੀ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਇਸ ਬਾਰੇ ਦੱਸੋ ਪੜਾਅ ਜਿਹੜਾ ਅੱਗੇ ਤੋਂ ਅੱਗੇ।
ਪਰਮਾਤਮਾ ਦਾ, ਕਾਲੀ ਮਾਤਾ ਜੀ ਅਦਾ ਕਰਨ ਲਈ ਇੱਥੋਂ ਕਾਲੀ ਮਾਤਾ ਜੀ ਦੇ ਮੰਦਿਰ ਪਟਿਆਲੇ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ ਸ਼ੁਰੂ ਕਰ ਰਹੇ ਹਾਂ।
ਹੱਥ ਪਿੱਛੇ ਕਰ ਲੈ ਯਾਰ।
ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਜਾਵਾਂਗੇ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਾਂਗੇ, ਲੀਡਰਸ਼ਿਪ ਦਾ ਸ਼ੁਕਰੀਆ ਅਦਾ ਕਰਾਂਗੇ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਔਰ ਪਰਮਾਤਮਾ ਕੋਲ ਅਰਦਾਸ ਕਰਾਂਗੇ ਕਿ ਪਾਰਟੀ ਨੂੰ ਚੜ੍ਹਦੀ ਜਿਸ ਮਕਸਦ ਦੇ ਲਈ ਅਸੀਂ ਰਾਜਨੀਤੀ ਦੇ ਵਿੱਚ ਆਏ ਹਾਂ, ਉਸੇ ਮਕਸਦ ਨੂੰ ਪੂਰਾ ਕਰਨ ਲਈ ਪੂਰੀ ਇਮਾਨਦਾਰੀ, ਮਿਹਨਤ, ਤਨਦੇਹੀ ਦੇ ਨਾਲ ਪੰਜਾਬ ਦੇ ਕਰ ਸਕੀਏ, ਇਹ ਅਰਦਾਸ ਕਰਾਂਗੇ।
ਥੋੜਾ ਕੈਮਰਾ ਪਿੱਛੇ ਕਰੀ ਵੀਰੇ। Thank you, ਬਸ ਓਕੇ।
ਸਰ, ਜਿਹੜੀ ਜਗ੍ਹਾ ਰਸਤਾ ਦੇ ਉਹਦਾ ਵੀ ਸ਼ੁਕਰਾਨਾ ਹੈਗਾ?
ਬਿਲਕੁਲ ਜੀ, ਬਿਲਕੁਲ, ਬਹੁਤ ਵੱਡਾ ਸ਼ੁਕਰਾਨਾ ਜੀ। ਉਹ ਐਡਾ ਵੱਡਾ ਮੈਂਡੇਟ ਦਿੱਤਾ ਹੈ ਪੰਜਾਬ ਦੇ ਲੋਕਾਂ ਨੇ।
ਜੈ ਮਾਤਾ ਦੀ ਜੀ।
ਮੰਤਰੀ ਸਾਹਿਬ, ਅੱਜ ਪ੍ਰਧਾਨ ਬਣਨ ਤੋਂ ਬਾਅਦ ਅੱਜ ਅਮਨ ਅਰੋੜਾ ਜੀ ਆਏ, ਕੀ ਕਹਿੰਦਾ?
ਜੈ ਮਾਤਾ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਆਪਾਂ ਪਵਿੱਤਰ ਸਥਾਨ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਏ ਨੇ। ਪਟਿਆਲਾ ਦੇ ਵਿੱਚ ਆਉਣ ਤੇ ਅਰੋੜਾ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ welcome, ਜੀ ਆਇਆਂ। ਸਾਰੇ ਪਟਿਆਲੇ ਦੀ ਜਿਹੜੀ ਟੀਮ ਹੈ, ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਅੱਜ ਜਿਹੜਾ ਸਤਿਕਾਰ ਕੀਤਾ ਜਾਏਗਾ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੇ ਪਟਿਆਲਾ ਨਿਵਾਸੀਆਂ ਨੇ ਵੀ ਰੱਜ ਕੇ ਜਿਹੜਾ ਸਤਿਕਾਰ ਕੀਤਾ। ਸੋ ਬਹੁਤ ਜ਼ਿਆਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਜਿਹੜਾ ਇਹਦਾ ਬਹੁਤ ਬੜਾ ਫਾਇਦਾ ਹੋਏਗਾ।
ਪੰਜਾਬ ਦੀ ਜਿਹੜੀਆਂ ਤਿੰਨ ਤਿੰਨ ਜਗ੍ਹਾ ਤੋਂ ਇਲੈਕਸ਼ਨ ਜਿੱਤੀ, ਉਹ ਵੀ ਵਿੱਚ ਹੀ ਹੋਏਗੀ ਸ਼ੁਕਰਾਨਾ ਯਾਤਰਾ?
ਬਿਲਕੁਲ ਜੀ, ਬਿਲਕੁਲ। ਉਹ ਵੀ ਇੱਕ ਕਹਿ ਲਓ ਵੀ ਅੜੇ ਹੋਏ ਜਿਹੜੇ ਕੰਡੇ ਕੱਢੇ ਗਏ ਆ, ਅੜੇ ਹੋਏ ਕਿੱਲ ਜਿਹੜੇ ਪੱਟੇ ਆ, ਸੋ ਉਹਦਾ ਵੀ ਸ਼ੁਕਰਾਨਾ ਤੇ ਮਹਾਰਾਜ ਦਾ ਸ਼ੁਕਰਾਨਾ ਜਿਹੜਾ ਹਮੇਸ਼ਾ ਹੀ ਕਰਨਾ ਚਾਹੀਦਾ।
ਕੇਜਰੀਵਾਲ ਜੀ ਨੂੰ ਕਿੱਦਾਂ ਦੇਖਦੇ ਹੋ, ਜਿਨ੍ਹਾਂ ਨਾਲ ਅਮਨ
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ, ਸਾਰੀ ਜਿਹੜੀ ਟੀਮ ਹੈ, ਸਾਡੀ ਸੁਪਰੀਮੋ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅਮਨ ਅਰੋੜਾ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ, ਸ਼ੈਰੀ ਕਲਸੀ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ। ਯੰਗ ਮੁੰਡਾ, ਹੰਬਲ ਨੇ, ਕੰਮ ਕਰਨਗੇ। ਜਿਹੜਾ ਡਬਲ ਕੰਮ ਜੀ, ਮੈਂ ਕਹਿੰਦਾ ਵੀ ਹੁਣ ਡਬਲ ਕੰਮ ਜਿਹੜਾ ਸਾਡਾ ਹੋਰ ਵੀ ਡਬਲ ਕੰਮ ਹੋਣ ਲੱਗ ਗਿਆ। ਬਹੁਤ ਬਹੁਤ ਧੰਨਵਾਦ।
ਢਿੱਲੋਂ ਸਾਹਿਬ, ਅਮਨ ਅਰੋੜਾ ਜੀ ਅੱਜ ਪ੍ਰਧਾਨ ਬਣ ਕੇ ਪਹਿਲੀ ਵਾਰ ਜਿਹੜੇ ਆ ਰਹੇ ਆ ਤੇ ਸ਼ੁਕਰਾਨਾ ਯਾਤਰਾ ਕੱਢ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਵਧੀਆ ਗੱਲ ਹੈ ਵੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ। ਜਿਵੇਂ ਕਿ ਅਸੀਂ ਬਾਈ ਇਲੈਕਸ਼ਨ 'ਚ ਦੇਖਿਆ ਵੀ ਚਾਰ ਦੀਆਂ ਚਾਰ ਸੀਟਾਂ ਅਸੀਂ ਜਿੱਤ ਸਮਝਦੇ ਹਾਂ। ਚੌਥੀ ਸੀਟ ਦਾ ਵੀ ਇਸ ਕਰਕੇ ਹੋਇਆ ਵੀ ਉਹ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਬੈਂਕ ਸੀ, ਉਹ ਥੋੜ੍ਹਾ ਡਿਵਾਈਡ ਹੋਇਆ ਸੀਗਾ। ਸੋ ਇਹ ਸਮਝਦੇ ਹਾਂ ਵੀ ਚਾਰ ਜਿਹੜੀਆਂ ਸੀਟਾਂ ਭਾਰੀ ਬਹੁਮਤ ਨਾਲ ਜਿੱਤੀਆਂ ਔਰ ਬੜੀ ਖੁਸ਼ੀ ਦੀ ਲਹਿਰ ਆ ਆਮ ਆਦਮੀ ਪਾਰਟੀ ਦੇ ਵਿੱਚ। ਸੋ ਹੁਣ ਪਾਰਟੀ ਨੇ ਇੱਕ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਇਹ ਸਟੈਪ ਚੁੱਕਿਆ, ਜਿਹਦੇ ਵਿੱਚ ਅਮਨ ਅਰੋੜਾ ਜੀ ਤੇ ਸ਼ੈਰੀ ਕਲਸੀ ਜੀ, ਜਿਹੜੇ ਕਿ ਸਾਡੇ ਕਾਰਜਕਾਰੀ ਪ੍ਰਧਾਨ ਬਣਾਏ ਗਏ ਨੇ, ਉਹਨਾਂ ਦਾ ਨਿੱਘਾ ਸਵਾਗਤ ਕਰਨ ਲਈ ਆਮ ਆਦਮੀ ਪਾਰਟੀ ਪਟਿਆਲਾ ਦੀ ਸਾਰੀ ਟੀਮ ਇੱਥੇ ਖੜ੍ਹੀ ਆ। ਸੋ ਦੇਖ ਰਹੇ ਹੋ ਤੁਸੀਂ, ਸਾਰੀ ਮਾਲ ਰੋਡ ਭਰੀ ਪਈ ਆ। ਸੋ ਬੜਾ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਊਗਾ। ਦੂਜੀ ਗੱਲ ਇਹ ਆ ਵੀ ਇੱਕ ਦੇਖੋ, ਧਰਮ ਨਿਰਪੱਖ ਪਾਰਟੀ ਆਮ ਆਦਮੀ ਪਾਰਟੀ, ਸੋ ਹਿੰਦੂ ਸਿੱਖ ਏਕਤਾ ਨੂੰ ਮਜ਼ਬੂਤ ਕਰਨ ਵਾਸਤੇ, ਉਹਦੀ ਬੁਨਿਆਦ ਨੂੰ ਮਜ਼ਬੂਤ ਰੱਖਣ ਵਾਸਤੇ ਇਹ ਸਟੈਪ ਚੁੱਕਿਆ ਗਿਆ। ਇੱਕ ਨਿੱਘਾ ਸਵਾਗਤ ਵੀ ਕੀਤਾ ਜਾਊ ਔਰ ਇੱਕ ਮੈਸੇਜ ਲੋਕਾਂ 'ਚ ਜਾਣਾ ਚਾਹੀਦਾ ਵੀ ਇੱਕ ਕਾਲੀ ਦੇਵੀ ਦਾ ਜਿਹੜਾ ਕਿ ਇਤਿਹਾਸਕ ਮੰਦਿਰ ਆ ਪਟਿਆਲਾ ਦਾ, ਇੱਥੋਂ ਯਾਤਰਾ ਸ਼ੁਰੂ ਕਰਕੇ ਦੁਰਗਿਆਣਾ ਮੰਦਿਰ ਥਰੂ ਹੋ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਜਾਊਗੀ। ਸੋ ਇਹ ਇੱਕ ਪ੍ਰਤੀਕ ਆ, ਬੜੀ ਖੁਸ਼ੀ ਦੀ ਗੱਲ ਆ ਵੀ ਪਾਰਟੀ ਨੇ ਬਹੁਤ ਅੱਛਾ ਸਟੈਪ ਚੁੱਕਿਆ ਔਰ ਪਾਰਟੀ ਦੀ ਇਸ ਗੱਲਾਂ ਦੇ ਨਾਲ, ਇਸ ਚੀਜ਼ਾਂ ਦੇ ਨਾਲ 2027 ਦੇ ਵਿੱਚ ਵੀ ਅਸੀਂ ਹੁਣ ਮਜ਼ਬੂਤ ਦਾਅਵੇਦਾਰੀ ਪੇਸ਼ ਕਰਕੇ ਪਾਰਟੀ ਅੱਗੇ ਆ ਰਹੀ ਆ ਔਰ ਸੰਗਠਨ ਨੂੰ ਇੱਕ ਬਹੁਤ ਵੱਡੀ ਮਜ਼ਬੂਤੀ ਅੱਜ ਮਿਲੀ ਆ। ਅਮਨ ਅਰੋੜਾ ਜੀ ਇੱਕ ਬਹੁਤ ਅੱਛੇ ਲੀਡਰ ਨੇ, ਜਿਹੜੇ ਕੈਬਨਿਟ ਰੈਂਕ ਵੀ ਆਲਰੇਡੀ ਉਹਨਾਂ ਕੋਲ ਹੈਗੇ ਨੇ ਔਰ ਸਾਨੂੰ ਲੱਗਦਾ ਵੀ ਹੁਣ ਪਾਰਟੀ ਨੂੰ ਹੋਰ ਵੀ ਮਜ਼ਬੂਤ ਕਰਨਗੇ।
ਕੀ ਲੱਗਦਾ, ਆਮ ਆਦਮੀ ਪਾਰਟੀ ਮਜ਼ਬੂਤ ਹੋਏਗੀ ਔਰ ਜ਼ਿਆਦਾ ਹੀ?
ਅਮਨ ਅਰੋੜਾ ਜੀ ਦੇ ਆਉਣ
ਅਮਨ ਅਰੋੜਾ ਜੀ ਦੇ ਆਉਣ ਨਾਲ ਦੇਖੋ, ਇੱਕ ਹਿੰਦੂ ਸਿੱਖ ਏਕਤਾ ਜਿਹੜੀ ਆ ਪੰਜਾਬ 'ਚ ਬਹੁਤ ਜ਼ਰੂਰੀ ਆ। ਸਭ ਤੋਂ ਖੁਸ਼ੀ ਦੀ ਗੱਲ ਆ ਵੀ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਮਨ ਅਰੋੜਾ ਜੀ ਨੂੰ ਪ੍ਰਧਾਨ ਥਾਪਿਆ ਗਿਆ ਔਰ ਹੁਣ ਉਹ ਪਾਰਟੀ ਦੀ ਕਮਾਨ ਸੰਭਾਲਣਗੇ ਔਰ ਜਿਹੜੀ ਹਿੰਦੂ ਸਿੱਖ ਏਕਤਾ ਨੂੰ ਮੈਂ ਕਹਿ ਰਿਹਾ ਵਾਂ, ਉਹਨੂੰ ਹੋਰ ਮਜ਼ਬੂਤੀ ਮਿਲੂਗੀ। ਸੋ ਇਹ ਖੁਸ਼ੀ ਦੀ ਗੱਲ ਆ।
ਪਹਿਲੀ ਵਾਰ ਆ ਰਹੇ ਆ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਜੀ। ਅੱਜ ਆਮ ਆਦਮੀ ਪਾਰਟੀ ਨੂੰ ਜਿੱਥੇ ਇੱਕ ਨਵੇਂ ਪ੍ਰਧਾਨ ਮਿਲੇ ਨੇ, ਉੱਥੇ ਸਾਨੂੰ ਐਜ਼ ਏ ਹਿੰਦੂ ਵੀ ਅਸੀਂ ਦੇਖਦੇ ਹਾਂ ਕਿ ਇੱਕ ਹਿੰਦੂ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਪੰਜਾਬ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਪੂਰਾ ਪੰਜਾਬ ਦਾ ਵਲੰਟੀਅਰ ਅੱਜ ਪੱਬਾਂ ਭਾਰ ਹੈ, ਕਿਉਂਕਿ ਅਮਨ ਅਰੋੜਾ ਜੀ ਦੀ ਸ਼ਖਸੀਅਤ ਬਾਰੇ ਹਰ ਕੋਈ ਜਾਣਦਾ ਕਿ ਇੱਕ ਨਿੱਘੇ ਸੁਭਾਅ ਦੇ ਮਾਲਕ, ਸੁਲਝੇ ਹੋਏ ਰਾਜਨੀਤਿਕ ਤੇ ਰਾਜਨੀਤੀ ਦੀ ਪੂਰੀ ਪਕੜ ਤੇ ਪਰਿਵਾਰ ਵੀ ਪਿੱਛੋਂ ਤਗੜਾ ਤੇ ਬਹੁਤ ਸੂਝਵਾਨ ਜਿਹੜਾ ਪਰਿਵਾਰ ਤੇ ਸ਼੍ਰੀ ਅਮਨ ਅਰੋੜਾ ਜੀ ਮੰਤਰੀ ਵੀ ਨੇ, ਐਮਐਲਏ ਵੀ ਨੇ, ਅੱਜ ਪ੍ਰਧਾਨ ਵੀ ਨੇ। ਜਿੱਥੇ ਆਮ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਸਮੱਸਿਆਵਾਂ ਨੇ ਪਾਰਟੀ ਦੀ ਨਿਗਾਹ ਦੇ ਵਿੱਚ ਲੈ ਕੇ ਆਉਣਾ ਤੇ ਉਹਨਾਂ ਦੇ ਮਸਲੇ ਹੱਲ ਕਰਾਉਣੇ, ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਮੇਰਾ ਮੰਨਣਾ ਹੈ ਕਿ ਇੱਕ ਸਹੀ ਹੱਥਾਂ ਦੇ ਵਿੱਚ ਜਿਹੜੀ ਦਿੱਤੀ ਗਈ ਹੈ। ਸੋ ਅੱਜ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਰਕਰ ਬਹੁਤ ਖੁਸ਼ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਹੈ। 9 ਵਜੇ ਇੱਥੇ ਅਮਨ ਅਰੋੜਾ ਜੀ ਨੇ ਪਹੁੰਚਣਾ ਤੇ 8:30 ਵਜੇ ਇੱਥੇ ਜਿਹੜਾ ਲੋਕਾਂ ਦਾ ਪੂਰਾ ਇਕੱਠ ਤੁਹਾਨੂੰ ਹਜੂਮ ਇੱਥੇ ਦਿਖਣਾ ਸ਼ੁਰੂ ਹੋ ਗਿਆ। ਅੱਜ ਕਾਲੀ ਮਾਤਾ ਮੰਦਿਰ ਵਿਖੇ ਨਤਮਸਤਕ ਹੋਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਅਸੀਂ ਸ਼੍ਰੀ ਅਮਨ ਅਰੋੜਾ ਜੀ ਅੱਜ ਇੱਕ ਧੰਨਵਾਦ ਜਿਹੜੀ ਹੈ ਰੈਲੀ ਕਰ ਰਹੇ ਨੇ, ਜਿਹਦੇ 'ਚ ਪੰਜਾਬ ਦੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਮੈਂਡੇਟ ਦਿੱਤਾ, ਜਿਹੜੀਆਂ ਪੰਜਾਬ 'ਚ ਤਿੰਨ ਸੀਟਾਂ ਔਰ ਬਹੁਮਤ ਦੇ ਵਿੱਚ ਦਿੱਤੀਆਂ ਔਰ ਉਹ ਸੀਟਾਂ ਦਿੱਤੀਆਂ ਜਿਹਦੇ ਵਿੱਚ ਕਾਂਗਰਸ ਕਹਿੰਦੀ ਸੀ ਕਿ ਇਹਨਾਂ ਦਾ ਕਿਲ੍ਹਾ ਕੋਈ ਢਾਹ ਨਹੀਂ ਸਕਦਾ, ਉਸ ਜਗ੍ਹਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੇ ਫਤਵਾ ਜਿਹੜਾ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ। ਸੋ ਅਸੀਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਲੋਕਾਂ ਦਾ, ਤਿੰਨੋਂ ਵਿਧਾਨ ਸਭਾ ਦੇ ਲੋਕਾਂ ਦਾ ਫਤਵੇ ਨੂੰ ਮਨਜ਼ੂਰ ਕਰਦੇ ਹੋਏ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੀ ਅਮਨ ਅਰੋੜਾ ਜੀ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸ਼੍ਰੀ ਸ਼ੈਰੀ ਕਲਸੀ ਜੀ ਸਾਡੇ ਐਮਐਲਏ ਬਟਾਲਾ, ਨੌਜਵਾਨ ਆਗੂ ਨੇ, ਬਹੁਤ ਛੋਟੀ ਉਮਰ ਦੇ ਵਿੱਚ ਜਿੱਥੇ ਐਮਐਲਏ ਬਣੇ ਨੇ, ਅੱਜ ਪੰਜਾਬ ਦੇ ਉਹ ਸਾਡੇ ਸਹਿ ਪ੍ਰਧਾਨ ਵੀ ਬਣੇ ਨੇ। ਸੋ ਇਹਨਾਂ ਸਾਰਿਆਂ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ। ਜਿੱਥੇ ਸਾਡੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਉੱਥੇ ਪੰਜਾਬ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਕ ਸੂਝਵਾਨ ਤੇ ਇੱਕ ਜੋਸ਼ੀਲਾ ਇੱਕ ਕੰਬੀਨੇਸ਼ਨ ਜਿਹੜਾ ਦਿੱਤਾ, ਜਿੱਥੇ ਨੌਜਵਾਨ ਨੂੰ ਸਹਿ ਪ੍ਰਧਾਨ ਤੇ ਪੰਜਾਬ ਪ੍ਰਧਾਨ ਜਿਹੜਾ ਸ਼੍ਰੀ ਅਮਨ ਅਰੋੜਾ ਜੀ ਲਗਾਇਆ ਸੀ। ਅਰਵਿੰਦ ਕੇਜਰੀਵਾਲ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟ ਜਿਹੜਾ ਧੰਨਵਾਦ ਕਰਦੇ
ਅਮਨ ਅਰੋੜਾ ਦੇ ਪ੍ਰਧਾਨ ਬਣਨ ਤੇ ਕੀ ਆਮ ਆਦਮੀ ਪਾਰਟੀ ਔਰ ਮਜ਼ਬੂਤ ਹੋਗੀ ਵਾ?
ਜੀ ਬਿਲਕੁਲ, ਅਸੀਂ 2017 ਦੇ ਵਿੱਚ ਅਮਨ ਅਰੋੜਾ ਜੀ ਸਹਿ ਪ੍ਰਧਾਨਗੀ ਕੀਤੀ ਹੈ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੀ ਮੈਂ ਜ਼ਿਲ੍ਹਾ ਪ੍ਰਧਾਨ ਪਟਿਆਲਾ ਬਣਿਆ। ਸੋ ਪੂਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਣਦੇ ਨੇ ਕਿ ਬਹੁਤ ਹੀ ਨੇਕ, ਸਾਫ਼ ਸੁਥਰੀ ਛਵੀ ਵਾਲੇ, ਇਮਾਨਦਾਰ ਤੇ ਇੱਕ ਸੁਲਝੇ ਹੋਏ ਨੇਤਾ ਅਮਨ ਅਰੋੜਾ ਜੀ, ਔਰ ਕਿਸੇ ਵੀ ਵਰਕਰ ਦੀ, ਆਪਣੇ ਦੀ, ਕਿਸੇ ਵੀ ਵਲੰਟੀਅਰ ਦੀ ਤੇ ਕਿਸੇ ਵੀ ਪੰਜਾਬੀ ਦੀ ਪਿੱਠ ਨਹੀਂ ਲੱਗਣ ਦੇਣਗੇ, ਨਾ ਹੋ ਸਕਦਾ ਹੈ। ਸੋ ਅੱਜ ਬਾਰ-ਬਾਰ ਫੇਰ ਤੋਂ ਅਸੀਂ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਪੰਜਾਬ ਦੇ ਲੋਕਾਂ ਦਾ ਸ਼ੁਕਰਾਨਾ ਕਰਦੇ ਹਾਂ।
ਅੱਜ ਅਮਨ ਅਰੋੜਾ ਜੀ ਪ੍ਰਧਾਨ ਬਣਨ ਤੋਂ ਬਾਅਦ ਪਟਿਆਲੇ ਆ ਰਹੇ ਆ, ਪਹਿਲੀ ਵਾਰੀ, ਕਿਵੇਂ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ, ਪ੍ਰੈਸ ਵਾਲਿਆਂ ਦਾ, ਜਿਹੜੇ ਵੀਰਾਂ ਰਾਹੀਂ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਬਣਿਆ ਅਮਨ ਅਰੋੜਾ ਜੀ, ਉਹਨਾਂ ਨੂੰ ਤੁਸੀਂ ਦਿਖਾ ਰਹੇ ਹੋ ਪੂਰੇ ਪੰਜਾਬ ਦੇ ਵਿੱਚ ਤੇ ਬੜੀ ਖੁਸ਼ੀ ਹੋਈ ਆ। ਸਾਡੇ ਸੰਗਠਨ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਆ ਜਿਹੜੇ, ਉਹ ਅੱਜ ਪ੍ਰਧਾਨ ਬਣੇ ਆ, ਸੂਬਾ ਪ੍ਰਧਾਨ ਬਣੇ ਆ ਪਾਰਟੀ ਦੇ, ਤੇ ਨਾਲ ਹੀ ਜਿਹੜੇ ਮੀਤ ਪ੍ਰਧਾਨ ਬਣੇ ਆ, ਉਪ ਪ੍ਰਧਾਨ ਬਣੇ ਆ ਸ਼ੈਰੀ ਕਲਸੀ ਜੀ। ਸਾਨੂੰ ਬਹੁਤ ਖੁਸ਼ੀ ਆ ਸੰਗਠਨ ਵਾਲਿਆਂ ਨੂੰ, ਆਮ ਆਦਮੀ ਪਾਰਟੀ ਨੂੰ, ਕਿ ਜਿਹੜੇ ਕੰਮ ਅਧੂਰੇ ਸੀਗੇ ਉਹ ਅੱਜ ਇਹਨਾਂ ਦੇ ਮਾਧਿਅਮ ਰਾਹੀਂ, ਅਮਨ ਅਰੋੜਾ ਜੀ ਦੇ ਮਾਧਿਅਮ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਉਹ ਨੇਪਰੇ ਚਾੜਾਂਗੇ ਤੇ ਸੰਗਠਨ ਨੂੰ ਇਕਮੁੱਠ ਕਰਕੇ ਪਾਰਟੀ ਨੂੰ ਪੂਰਾ ਲੀਹਾਂ 'ਤੇ ਲੈ ਕੇ ਜਾਵਾਂਗੇ, ਕਾਮਯਾਬ ਬਣਾਵਾਂਗੇ। ਤੇ ਅੱਜ ਗੁਰੂ ਮਹਾਰਾਜ ਦਾ ਸ਼ੁਕਰਾਨਾ ਤੇ ਮਾਤਾ ਜੀ ਦੇ ਮੰਦਿਰ ਪਹੁੰਚ ਰਹੇ ਹਾਂ ਸ਼ੁਕਰਾਨਾ ਕਰਨ ਵਾਸਤੇ, ਤੇ ਇਸ ਤੋਂ ਬਾਅਦ ਹਰਿਮੰਦਰ ਸਾਹਿਬ ਅਸੀਂ ਜਾਣਾ ਹੈ ਤੇ ਉੱਥੇ ਵੀ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਤੇ ਆਖਰੀ ਯਾਤਰਾ ਜਿਹੜੀ ਉੱਥੋਂ ਤੱਕ ਹੀ, ਮਤਲਬ ਕਿ ਉੱਥੇ ਐਂਡ ਆ ਜਿਹੜਾ, ਐਂਡ ਪੁਆਇੰਟ ਉੱਥੇ।
ਅਮਨ ਅਰੋੜਾ ਦੇ ਪ੍ਰਧਾਨ ਬਣਨ ਨਾਲ ਕਿੰਨੀ ਕੁ ਮਜ਼ਬੂਤੀ ਜਿਹੜੀ ਆ ਪਾਰਟੀ ਦੇ ਵਿੱਚ ਹੋਏਗੀ?
101% ਮਜ਼ਬੂਤੀ ਆ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਮਜ਼ਬੂਤੀ ਹੋਣੀ ਆ ਸੰਗਠਨ ਦੇ ਵਿੱਚ, ਕਿਉਂਕਿ ਬਹੁਤ ਕੰਮ ਸੀਗੇ ਜਿਹੜੇ ਰੁਕੇ ਹੋਏ ਸੀਗੇ, ਜਿੱਦਾਂ ਮੁੱਖ ਮੰਤਰੀ ਸਾਹਿਬ ਸੀਗੇ, ਉਹ ਸਾਰਾ ਨਹੀਂ ਦੇਖ ਪਾਉਂਦੇ ਸੀਗੇ। ਇਸ ਕਰਕੇ ਪਾਰਟੀ ਨੇ ਚਲੋ ਵਧੀਆ ਹੀ ਸੋਚਿਆ ਵੀ ਅਮਨ ਅਰੋੜਾ ਜੀ ਨੂੰ ਪ੍ਰਧਾਨ ਲਾਇਆ, ਬਹੁਤ ਵਧੀਆ।
ਇੱਕ ਵਾਰ ਅਮਨ ਅਰੋੜਾ ਪ੍ਰਧਾਨ ਲਾਤਾ, ਦੂਜੇ ਵਰਕਿੰਗ ਦਾ ਪ੍ਰਧਾਨ ਲਾਇਆ, ਉਹ ਸ਼ੈਰੀ ਕਲਸੀ ਨੂੰ ਲਾਤਾ, ਕੀ ਤੁਹਾਨੂੰ ਲੱਗਦਾ ਕਿ ਵੀ ਮਜ਼ਬੂਤੀ ਜ਼ਿਆਦਾ ਹੋਏਗਾ?
ਨਹੀਂ, ਰਲ ਮਿਲ ਕੇ ਇਕੱਠੇ ਹੀ ਚੱਲਣਗੇ ਜੀ। ਦੇਖੋ, ਇੱਕ ਔਰ ਇੱਕ 11 ਹੁੰਦੇ ਆ ਤੇ ਬਹੁਤ ਵਧੀਆ ਪਰਫਾਰਮੈਂਸ ਆ ਜਿਹੜੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਰਹੇਗੀ।
ਜੇ ਜਿਮਨੀ ਚੋਣਾਂ 'ਚ ਜਿੱਤ ਹੋਈ ਹੈ ਤਿੰਨ ਸੀਟਾਂ ਤੇ, ਪਰ ਬਰਨਾਲੇ ਪਰ ਹਾਰ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਤੇ ਉਹ ਤੁਹਾਡੇ ਸਾਹਮਣੇ ਹੀ ਆ ਵੀ ਪਾਰਟੀ ਦੀ ਜਿੱਤ ਹੋਣੀ ਸੀਗੀ, ਉੱਥੇ ਦੋ ਵਰਕਰਾਂ ਦੇ ਆਪਸੀ ਟਕਰਾਅ ਕਰਕੇ ਜਿਹੜੀ ਸਾਨੂੰ 20,000 22,000 ਵੋਟ ਪੈਣੀ ਸੀਗੀ, ਉਹ ਵਿੱਚ ਵੰਡੀ ਗਈ ਆ। ਉਸ ਨੂੰ ਵੀ ਅਸੀਂ ਆਮ ਆਦਮੀ ਪਾਰਟੀ ਦੀ ਜਿੱਤ ਹੀ ਮੰਨਦੇ ਹਾਂ, ਅਸੀਂ ਉੱਥੇ ਹਾਰ ਨਹੀਂ ਮੰਨਦੇ ਹੈਗੇ।